ਮੀਨੂ, ਮੀਨੂ, ਆ ਵੇਖੀਂ ਆ ਕੇ, ਘਿਓ ਬਣ ਗਿਆ। ਅੱਜ ਘਿਓ ਦਾ ਧਿਆਨ ਰੱਖਣਾ। ਦਿਖਾਉਂਦੇ ਆਂ। ਮੀਨੂ, ਚੈੱਕ ਕਰੀਂ, ਬਣ ਗਿਆ।
ਮੈਂ ਤੁਹਾਨੂੰ ਕਿਹਾ ਸੀ ਨਾ, ਵੇਖਿਓ ਇਹਨੂੰ 2 ਮਿੰਟ। ਇਹ ਕੀ ਕੀਤਾ ਵਾ?
ਘਿਓ ਬਣ ਗਿਆ।
ਘਿਓ ਬਣਿਆ ਵਾ? ਪਤੀਲਾ ਸਾੜ ਕੇ ਰੱਖਤਾ।
ਕੁਝ ਨਹੀਂ ਹੋਇਆ, ਥੋੜਾ ਜਿਹਾ ਕਾਲਾ ਹੋਇਆ ਬਸ, ਹੋਰ ਕੋਈ ਗੱਲ ਨਹੀਂ।
ਕਾਲਾ ਨਹੀਂ ਹੋਇਆ, ਪਤੀਲਾ ਹੀ ਸੜ ਗਿਆ ਵਾ, ਸੁੱਟਣਾ ਪੈਣਾ ਪਤੀਲਾ ਵੀ।
ਨਹੀਂ, ਨਹੀਂ, ਥੋੜਾ ਜਿਹਾ ਕਾਲਾ ਹੋ ਗਿਆ।
ਇੰਨੀ ਮੁਸ਼ਕਲ ਕੱਢਿਆ ਸੀ ਮੈਂ, ਇੰਨਾ ਸਿਰ ਖਪਾਈ ਕੀਤੀ ਸਾਰਾ ਦਿਨ ਇਹਦੇ ਨਾਲ। ਮੈਂ ਕਿਹਾ 2 ਮਿੰਟ ਵੇਖਿਓ ਬਸ, ਫੋਨ 'ਚ ਵੜੇ ਰਹੇ, ਫੋਨ ਚਲਾਣ।
ਫੋਨ ਮੈਂ ਥੋੜੀ ਦੇਰ ਹੀ ਫੜਿਆ ਸੀ।
ਮੈਂ ਨੀਚੇ ਦੁਕਾਨ ਤੇ ਵੀ ਚਲ ਗਈ, ਤੁਸੀਂ ਵੇਖ ਕੀ ਆ ਯਾਰ, ਕੀ ਕਵਾਂ ਹੁਣ ਤੁਹਾਨੂੰ।
ਕੋਈ ਗੱਲ ਨਹੀਂ, ਇਹਦੇ ਵਿੱਚ ਰਲ ਜਾਣਾ ਵਾ।
ਕੁਝ ਨਹੀਂ ਰਲਣਾ, ਇਹਨੂੰ ਸੁੱਟਣਾ ਪੈਣਾ ਵਾ, ਪਤੀਲਾ ਵੀ ਸੁੱਟਣਾ ਪੈਣਾ। 2 ਮਿੰਟ ਨਹੀਂ ਵੇਖ ਸਕਦੇ ਫੋਨ, ਫੋਨ ਦੀ ਪਈ ਰਹਿੰਦੀ 24 ਘੰਟੇ ਕਿ ਫੋਨ ਚਲਾ ਲਾਂ, ਫੋਨ
ਚਲਾ ਲਾਂ। ਆਪੇ ਵੇਖ ਲੈਣਾ।
ਆਪੇ ਵੇਖਣ ਹੀ ਡਈ ਸੀ ਸਵੇਰ ਦਾ ਮੈਂ। ਪਰਾਂ ਸੁੱਟਣ ਨੂੰ, ਮੈਂ ਨਹੀਂ ਸਾਫ਼ ਸੂਫ਼ ਕਰਨਾ।
ਤੇ ਕੋਈ ਗੱਲ ਨਹੀਂ, ਪਤੀਲਾ ਹੀ ਸੁੱਟ ਦਿੰਨੇ ਆਂ।
ਪਤੀਲਾ ਹੀ ਸੁੱਟਣਾ ਪੈਣਾ, ਮੇਰੇ ਕੋਲ ਨਹੀਂ ਸਾਫ਼ ਸੂਫ਼ ਹੁੰਦਾ।
ਕੋਈ ਗੱਲ ਨਹੀਂ, ਪਤੀਲਾ ਸੁੱਟ ਦਿੰਨੇ ਆਂ, ਨਵਾਂ ਲੈ ਆਵਾਂਗੇ, ਕੋਈ ਗੱਲ
ਲਿਆਓ, ਲਿਆਓ।